ਸਤਿ ਸ਼੍ਰੀ ਅਕਾਲ ਵੀਰ ਜੀ, Manmeet dairy farm 'ਚ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦੀ ਵਿਜ਼ਿਟ ਸੇਖਵਾਂ। ਅੱਜ ਵੀਰ ਕੋਲ ਦੋ ਸੂਈਆਂ ਸਵਾਈਆਂ ਵੱਛੀਆਂ ਟੌਪ ਕਲਾਸ ਆਈਆਂ। ਆਜੋ ਕਰਦੇ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਮਨਪ੍ਰੀਤ ਜੀ?
ਵਧੀਆ ਵਧੀਆ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ ਸਿਹਤਾਂ ਦੀ।
ਬਾਕੀ Manmeet dairy farm ਵੇਖਣ ਵਾਲਿਆਂ ਨੂੰ ਵੀਰ ਜੀ ਧੰਨਵਾਦ। ਸਤਿ ਸ਼੍ਰੀ ਅਕਾਲ ਵਾਲਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰ। ਵੀਰ ਜੀ, ਅੱਜ ਕਿੰਨੇ ਪਸ਼ੂ ਆ?
ਇਹ ਵੀਰ ਜੀ ਦੋ ਵਹਿੜਾਂ ਜੇ, ਇੱਕ ਜਰਸੀ ਜੇ, ਇੱਕ ਵੱਡੀ ਵਹਿੜ ਕਾਲੀ ਡੱਬੀ।
ਪਹਿਲਾਂ ਆਪਣਾ ਐਡਰੈਸ ਦੱਸ ਦਿਓ।
ਇਹ ਵੀਰ ਜੀ ਪਿੰਡ ਹੈਗਾ ਸੇਖਵਾਂ।
ਹਾਂਜੀ।
ਜ਼ਿਲ੍ਹਾ ਗੁਰਦਾਸਪੁਰ।
ਜ਼ਿਲ੍ਹਾ ਗੁਰਦਾਸਪੁਰ।
ਤੇ ਤਹਿਸੀਲ ਬਟਾਲਾ, ਡਾਕਖਾਨਾ ਫਤਿਹਗੜ੍ਹ ਚੂੜੀਆਂ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਹੈਗਾ ਜੇ 8427803715।
ਠੀਕ ਹੈ ਵੀਰ ਜੀ।
ਹਾਂਜੀ।
ਵੀਰ ਜੀ, ਫਿਰ ਦੱਸੋ, ਦੋ ਵਹਿੜਾਂ ਵੀਰ ਕਹਿੰਦਾ ਆਪਣੇ ਕੋਲ ਸੂਈਆਂ ਸਵਾਈਆਂ ਵਾ।
ਵੀਰ ਜੀ ਲੱਗੇ ਜੋ ਵੇਖੋ।
ਆਹ ਵੇਖੋ ਵੀਰ ਜੀ, ਇਹ ਵੀਰ ਜੀ ਕਿੰਨਵੇਂ ਸੂਏ ਹੋਊਗੀ?
ਇਹ ਵੀਰ ਦੂਜਾ ਸੂਆ ਹੈ ਵਹਿੜ ਦਾ, ਜਰਸੀ ਦਾ।
ਦੂਜੇ ਸੂਏ ਵੇਖੋ ਵੀਰ ਜੀ ਵਹਿੜ ਦਾ।
ਹਾਂਜੀ।
ਤੋਰੋ ਵੀਰ ਜੀ।
ਹਾਂਜੀ, ਥਣ ਕੁਆਲਿਟੀ।
ਵੇਖੋ ਵੀਰ ਜੀ, ਥਣ ਕੁਆਲਿਟੀ ਵੇਖ ਲਓ। ਥਣ ਲੇਵਾ ਚੰਗਾ ਲੱਗਾ ਗਾਈ ਨੂੰ। ਵੇਖੋ ਵੀਰ ਜੀ, ਤੋਰ ਵੀ ਚੰਗੀ ਲੱਗੀ ਵਹਿੜ ਨੂੰ, ਥਣ ਬਹੁਤ ਸੋਹਣਾ ਲੱਗਾ ਵਹਿੜ ਨੂੰ। ਜਾਣ ਦੋ ਵੀਰ ਜੀ ਮਾੜੇ ਬਾਹਰ। ਵੇਖੋ ਵੀਰ ਜੀ, ਚਾਨਣ ਨਹੀਂ ਰਿਹਾ। ਆਉਣ ਦੋ ਵੀਰ ਜੀ, ਆਉਣ ਦੋ।
ਕੁਆਲਿਟੀ ਵੇਖੋ ਵੀਰ ਜੀ, ਕੁਆਲਿਟੀ ਵਹਿੜ।
ਨਹੀਂ, ਚੰਗੀ ਵੀਰ ਜੀ, ਵਹਿੜ ਚੰਗੀ ਸੋਹਣੀ ਵੀਰ ਜੀ। ਵੇਖੋ ਵੀਰ ਜੀ, ਫੇਸ ਕੁਆਲਿਟੀ ਵੀ ਦਿਖਾਤੀ, ਥਣ ਲੇਵਾ ਫੇਰ ਦਿਖਾ ਦਿੰਦੇ ਤੁਹਾਨੂੰ। ਵੇਖੋ ਵੀਰ ਜੀ। ਇਹ ਵੀਰ ਜੀ, ਇਹ ਫਿਰ ਦੁੱਧ ਕਿੰਨਾ ਭਰੂਗੀ?
ਦੁੱਧ ਵੀਰ ਜੀ ਹੁਣ ਸਾਡੇ ਕੋਲ ਹੈਗਾ 16 ਕਿਲੋ ਇਸ ਟਾਈਮ।
16 ਕਿਲੋ ਤਿਆਰ। ਵੇਖੋ ਵੀਰ ਜੀ, ਫੇਰ ਥਣ ਲੇਵਾ ਦਿਖਾ ਦਿਓ ਵੀਰ, ਹੱਥ ਲਾ ਕੇ ਦਿਖਾਉਂਦਾ। ਵੇਖੋ, ਠੰਡੀ ਸੀਲ। ਵੇਖੋ ਵੀਰ ਜੀ, ਥਣ ਲੇਵਾ ਵੀ ਚੰਗਾ ਵਹਿੜ ਨੂੰ ਲੱਗਾ।
ਬਾਕੀ ਵੀਰ ਜੀ, ਇਹ ਗੱਲ ਇਹ ਨਾ ਕਈ ਵੀਰ ਨੇ ਟੱਕਾ ਲਾਇਆ ਜੀ।
ਹਾਂਜੀ, ਹਾਂਜੀ।
ਹੁਣ ਤੁਹਾਨੂੰ ਪਤਾ ਵੀਡੀਓ ਦਾ ਚਵਾਈ ਦਾ ਟਾਈਮ ਹੋਇਆ, 5 ਵੱਜ ਗਏ।
5 ਵੱਜ ਗਏ, ਹਾਂਜੀ ਵੀਰ ਜੀ।
ਚਵਾਈ ਦੇ ਟਾਈਮ ਤੇ ਵੀਡੀਓ ਬਣਦੀ ਜੀ।
ਹਾਂਜੀ ਵੀਰ ਜੀ, ਬਣਦੀ ਆ।
ਹਾਂਜੀ, ਹਾਂਜੀ। ਤੇ ਬਾਕੀ ਚਵਾਈ ਐਡੀ ਵਧੀਆ ਲੱਗੀ, ਮੋਗਾ ਹੀ ਲੱਗਾ ਕੇ।
16 ਲੀਟਰ ਤਿਆਰ ਹੈ ਵੀਰ ਜੀ।
ਹਾਂ, ਠੰਡਾ ਕਰਕੇ।
ਠੰਡਾ ਕਰਕੇ।
ਤੇ ਬਾਕੀ ਮੇਰੇ ਭਰਾ ਇੱਥੇ ਤਸੱਲੀ ਕਰਕੇ ਘਲਾਵਾਂਗੇ ਵੀ ਹਾਂ ਵੀ।
ਹਾਂ, ਹਾਂਜੀ ਵੀਰ ਜੀ, ਤਸੱਲੀ ਕਰਕੇ ਕੋਈ ਵੀਰ ਭਰਾ ਨੇ ਪੈਸੇ ਖਰਚਣੇ, ਬੜੀ ਮਿਹਨਤ ਨਾਲ ਵੀਰ ਜੀ ਬਣਦਾ ਪੈਸਾ।
ਤੇ ਬਾਕੀ ਵੀਰ ਜੀ ਤੁਸੀਂ ਸਿਆਣੇ ਜੇ, ਦੁੱਧ ਦੇਣਾ ਕੁਆਲਿਟੀ ਨੇ।
ਹਾਂ, ਤੇ ਵੀਰ ਜੀ ਕੀ ਮੁੱਲ ਕਰਦੇ ਜੇ ਇਹਦਾ?
ਮੁੱਲ ਵੀਰ ਜੀ ਵੇਖੋ ਕਿੰਨੇ ਦੇ ਦੀ ਹੈ।
ਚੰਗੀ ਵੀਰ ਜੀ, ਵੇਖੋ ਵੀਰ ਨੇ ਫੇਰ ਦਿਖਾਤਾ, ਥਣ ਲੇਵਾ ਸੋਹਣਾ ਲੱਗਾ ਵਹਿੜ ਨੂੰ, ਜਿੰਨੀ ਠੰਡੀ ਸੀਲ ਵਹਿੜ ਹੈ। ਵੇਖੋ।
ਵੇਖੋ ਮੂੰਹ।
ਫੇਰ ਕੁਆਲਿਟੀ ਦਿਖਾ ਦਿੰਦੇ ਤੁਹਾਨੂੰ। ਇਹਦਾ ਮਤਲਬ ਵੀਰ ਜੀ ਕੀ ਆ, ਵੱਛੀ ਜਾਂ ਵੱਛਾ?
ਆਹ ਵੱਛਾ ਦੇ ਵਿਖਾ ਦਿਓ।
ਆਹ ਵੇਖੋ ਵੀਰ ਜੀ, ਇਹਦੇ ਮਗਰ ਵੱਛਾ।
20-25 ਦਿਨ ਸੂਈ ਨੂੰ ਹੋ ਗਏ ਜੀ।
20-25 ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਏ ਜੋ।
ਹਾਂਜੀ, ਹਾਂਜੀ। ਆ ਝੂਠ ਨਹੀਂ ਮਾਰਨਾ ਕਿ 10 ਦਿਨ।
ਨਹੀਂ ਵੀਰ ਜੀ, ਚਾਹੀਦਾ ਵੀ ਨਹੀਂ, ਪਤਾ ਕੀ, ਜੇ ਕੰਮ ਕਰਨਾ ਸਹੀ ਕਰੋ। ਇਹ ਕੀ ਮੁੱਲ ਕਰਦੇ ਵੀਰ ਜੀ ਇਹਦਾ?
ਮੁੱਲ ਵੀਰ ਜੀ ਭਾਵੇਂ ਦਾ ਕਰ ਲਓ 55।
ਹਾਂਜੀ।
55 ਦੀ ਵਿਕਦੀ ਆ। ਹਾਂਜੀ। 50 ਕਰੋ, 50 ਦੀ ਵਿਕਦੀ ਆ।
ਹਾਂਜੀ, ਹਾਂਜੀ ਵੀਰ ਜੀ।
46,000 ਦੀ ਹਾਂ ਨਾ ਦੇ ਦਈਏ।
ਨਹੀਂ ਵੀਰ ਜੀ, ਹੋਰ ਮਾਣ ਕਰੋ।
ਕਰਾ ਲਓ ਜਿੰਨਾ ਕਰਾਉਣਾ ਜੇ।
ਨਹੀਂ, ਤੁਸੀਂ ਕਰੋ, ਪਤਾ ਕੀ ਚੀਜ਼ ਆਪਣੀ।
ਤੁਹਾਡੇ ਚੱਲਦੇ ਪਹਿਲੀ ਵੀਡੀਓ ਨਹੀਂ, ਤੁਸੀਂ ਤੁਹਾਡੇ ਕੋਲ ਕਰਾਉਣਾ ਵਾ।
44 ਦੀ ਦੇ ਦਈਏ?
ਹਾਂ ਨਾ 43,000 ਦੀ ਜੇ।
ਹਾਂ ਨਾ 43,000 ਦੀ ਵੀਰ ਕਹਿੰਦਾ।
ਛੋਟ ਹੀ ਹੋਣੀ ਜੇ ਮੇਰਾ ਭਰਾ।
ਛੋਟ ਹੀ ਵੀਰ ਕਹਿੰਦਾ, ਨਹੀਂ ਵੀਰ ਨੇ ਰੇਟ ਵੀ ਚੰਗਾ ਕੀਤਾ, ਦੁੱਧ ਵੀਰ ਕਹਿੰਦਾ, ਦੁੱਧ ਤਸੱਲੀ ਵਾਲਾ ਹੋਊਗਾ। ਨਹੀਂ ਆਉਂਦੀ ਵੀਰ ਜੀ, ਨਹੀਂ ਆਉਂਦੀ। ਨਹੀਂ, ਨਹੀਂ, ਵਧੀਆ ਵੇਖੋ ਵੀਰ ਜੀ, ਥਣ ਕੁਆਲਿਟੀ ਚੰਗਾ ਲੱਗਾ ਵੇਖੋ।
ਆਹ ਵੇਖੋ, ਆਹ ਚੀਜ਼ ਵਿਖਾਓ। ਨਾਲੇ ਚਵਾਈ ਦਾ ਟਾਈਮ ਹੋਇਆ ਜੇ ਨਾ ਆਖੇ ਵੀ ਵੀਰ ਜੀ।
ਨਹੀਂ ਵੇਖੋ, ਨਹੀਂ, ਹੈਗੀ, ਹੈਗੀ ਵੀਰ ਜੀ।
ਹਾਂਜੀ, ਹਾਂਜੀ।
ਇਹ ਵੀਰ ਜੀ ਫਿਰ ਦੂਜੇ ਨੰਬਰ ਵਾਲੀ ਦਿਖਾਇਓ।
ਇਹ ਵੀਰ ਜੀ, ਇਹ ਵੀ ਦੂਜਾ ਸੂਆ ਜੇ।
ਇਹ ਦੂਜਾ ਸੂਆ ਵੀਰ ਕਹਿੰਦਾ ਵਹਿੜ ਆ, ਵੇਖੋ ਵੀਰ ਜੀ।
ਸੀਲ ਜੇ ਤਾਂ ਥੱਲੇ ਬਹਿ ਜਾਓ ਭਾਵੇਂ।
ਇਹ ਵੀ ਠੰਡੀ ਸੀਲ ਵੇਖੋ ਵੀਰ ਜੀ।
ਵੇਖੋ, ਇੱਧਰ ਥੱਲੇ ਬਹਿ ਜਾਓ ਭਾਵੇਂ।
ਹਾਂਜੀ।
ਚਵਾਈ ਬੜੀ ਵਧੀਆ ਲੱਗੀ।
ਨਹੀਂ, ਚੰਗੀ ਵੀਰ ਜੀ,
ਹੈ ਥੋੜੀ ਨਿੱਗਰ ਚੱਡੇ ਦੀ ਆ, ਹਾਂਜੀ। ਪਰ ਦੁੱਧ ਬੜਾ ਥੱਲੇ ਦੇ।
ਦੁੱਧ ਵੀਰ ਕਹਿੰਦਾ ਨਿੱਗਰ ਚੱਡਾ ਵਾ, ਪਰ ਦੁੱਧ ਚੰਗਾ ਵਾ ਇਹਦੇ ਥੱਲੇ।
ਬਾਕੀ ਤੁਹਾਨੂੰ ਪਤਾ ਨਿੱਗਰ ਚੱਡਾ ਨਾ, ਇਹਨੂੰ ਕੋਈ ਨੁਕਸ ਨਹੀਂ ਪੈਂਦਾ ਨਿੱਗਰ ਚੱਡੇ।
ਨਹੀਂ, ਵਧੀਆ ਵੀਰ ਜੀ, ਆਹੋ, ਜਿਹੜੀ ਚੀਜ਼ ਦੱਸ ਕੇ ਦਓ ਚੀਜ਼।
ਕੁਆਲਿਟੀ ਵਾਲੀ।
ਵੇਖੋ ਵੀਰ ਜੀ, ਫੇਸ ਕੁਆਲਿਟੀ ਵੇਖ ਲਓ।
ਹਾਂਜੀ, ਹਾਂਜੀ, ਵੱਡੀ ਵਹਿੜ।
ਚਲੋ ਵੀਰ ਜੀ, ਤੋਰੋ।
ਹਾਂਜੀ।
ਵੇਖ ਲਓ ਵੀਰ ਜੀ, ਫੇਸ ਕੁਆਲਿਟੀ, ਤੋਰ ਦਿਖਾ ਦਿੰਨੇ ਤੁਹਾਨੂੰ, ਥਣ ਲੇਵਾ ਦਿਖਾ ਦਿੰਨੇ ਫੇਰ। ਵੇਖੋ ਵੀਰ ਜੀ। ਲੈ ਆਓ ਵੀਰ ਜੀ।
ਪੂਰੀ ਫੁੱਲ ਸਾਈਜ਼ ਦੀ ਵਹਿੜ।
ਨਹੀਂ, ਚੰਗੀ ਵੱਡੀ ਵਹਿੜ ਹੈ ਵੀਰ ਜੀ, ਡੱਬਾ ਰੰਗ ਲੱਗਾ ਵਹਿੜ ਨੂੰ।
ਤੁਹਾਨੂੰ ਪਤਾ ਵੀਰ ਜੀ, ਜਾਤ ਨਾਲ ਦੁੱਧ ਕੱਢਦੀ ਏ।
ਨਹੀਂ, ਕੱਢਦਾ, ਜਾਤ ਨਸਲ ਵੀਰ ਕੱਢਣਾ ਵਾ।
ਹਾਂਜੀ, ਹਾਂਜੀ।
ਦੇਖੋ ਵੀਰ ਜੀ, ਥਣ ਲੇਵਾ ਫੇਰ ਤੁਹਾਨੂੰ ਚੱਜ ਨਾਲ ਦਿਖਾ ਦਿੰਨੇ ਆ। ਇਹਦੇ ਵੀਰ ਜੀ ਥੱਲੇ ਕਿੰਨਾ ਦੁੱਧ ਹੈ ਇਸ ਵਕਤ?
ਇਹ ਥੱਲੇ ਵੀਰ ਜੀ ਦੁੱਧ ਥੱਲੇ ਹੈ 14 ਕਿਲੋ।
14 ਕਿਲੋ ਵੀਰ ਕਹਿੰਦਾ ਤਿਆਰ।
ਅਸੀਂ ਕਿਲੋ ਘੱਟ ਸਕਦੇ ਦੁੱਧ, ਮੰਨੋ 13 ਕਿਲੋ ਪੱਕਾ ਦੁੱਧ ਆ, ਖੁੱਲਾ ਡੁੱਲਾ।
14 ਵੀਰ ਕਹਿੰਦਾ ਆਪਾਂ 13 ਕਰਕੇ ਦਵਾਂਗੇ।
ਹਾਂਜੀ, ਹਾਂਜੀ।
ਹਾਂਜੀ, ਵੇਖ ਲਓ ਵੀਰ ਜੀ ਫੇਰ ਥਣ ਲੇਵਾ।
ਆਹ ਵੇਖੋ, ਥਣ ਕਮਾਲ, ਠੰਡੀ ਸੀਲ ਬੜੀ ਆ।
ਥਣ ਵੀ ਚੰਗਾ ਲੱਗਾ ਕੱਲਾ।
ਚੱਡਾ ਇਹ ਵੀ ਇਹ ਨਿੱਕੇ ਚੱਡੇ ਦੀ ਆ।
ਨਿੱਗਰ ਚੱਡਾ ਵੀਰ ਕਹਿੰਦਾ ਰੱਖਦੀ ਆ ਵਹਿੜ।
ਇਹ ਦੁੱਧ ਨੂੰ ਬੜੀ ਆ ਇਹ।
ਦੁੱਧ ਨੂੰ ਵੀਰ ਕਹਿੰਦਾ ਬੜੀ ਆ।
ਹਾਂਜੀ, ਹਾਂਜੀ।
ਇਹਦਾ ਵੀਰ ਜੀ ਕੀ ਮੁੱਲ ਕਰਦੇ ਜੇ ਫਿਰ?
ਇਹ ਵੀ ਵੀਰ ਜੀ, ਇਹ ਵੇਚਣ ਨੂੰ 50 ਦੀ ਵੇਚ ਦਈ ਦੀ ਆ।
ਹਾਂਜੀ।
ਪਰ ਆਪਾਂ ਇੰਨੇ ਦੀ ਦੇਣੀ ਨਹੀਂ ਆ।
ਹਾਂਜੀ।
ਇਹ ਵੀ ਦੇ ਦਈਏ 45,000 ਦੀ।
ਨਹੀਂ, ਜਾਇਜ਼ ਕਰੋ ਫੇਰ।
ਕਰਾ ਲਓ ਜਿੰਨੀ ਕਰਾਉਣੀ ਜੀ।
ਕਰੋ ਜਾਇਜ਼, ਮੈਂ ਨਹੀਂ ਯਾਰ ਕਿ ਤੁਸੀਂ ਆਪਣੇ ਮੂੰਹੋਂ ਕਹੋ ਮਾਨਦਾ ਨਾ। ਇੱਕੋ ਗੱਲ ਕਰੋ।
ਇੱਕੋ ਰੇਟ ਤੇ ਦੋਵੇਂ ਜਾਣ ਦੋ।
ਇੱਕੋ ਰੇਟ ਵੀਰ ਕਹਿੰਦਾ।
43।
43, 43,000। ਵੀਰ ਜੀ, ਜੇ ਕੋਈ ਜੋੜਾ ਖੜੇ ਤੇ?
ਉਹਦੇ ਵਿੱਚੋਂ ਹੋਰ ਮਾਣ ਤਾਂ 2000 ਦਾ ਕਰ ਦਾਂਗੇ।
ਜੇ ਵੀਰ ਕਹਿੰਦਾ ਜੋੜਾ ਖੜੂ ਵੀਰ ਕਹਿੰਦਾ ਦੋਵਾਂ, ਫਿਰ ਹੋਰ ਮਾਣ ਤਾਨ ਕਰ ਦਾਂਗੇ ਇਹਦੇ ਵਿੱਚੋਂ।
ਮਾਣ ਤਾਂ ਕਰਾਂਗੇ।
ਬਾਕੀ ਵੀਰ ਕਹਿੰਦਾ ਆਓ, ਚਵਾਓ, ਤਸੱਲੀ ਕਰਕੇ ਲੈ ਕੇ ਜਾਓ।
ਤੇ ਬਾਕੀ ਵੀਰ ਜੀ ਵੱਡੀ ਵਹਿੜ ਸੋਹਣੀ, ਛੋਟੀ ਵੀ ਬੜੀ ਛੋਟੀ ਆ।
ਇਹਦਾ ਵੀਰ ਜੀ ਬੱਚਾ ਕਿੱਥੇ ਬੱਝਾ ਵਾ?
ਆਹ ਵੱਛੀ ਜੀ, ਭਾਜੀ ਵਿਖਾ ਦਿਓ।
ਆਹ ਵੇਖੋ ਵੀਰ ਜੀ, ਇਹਦਾ ਵੱਛਾ, 20-25 ਦਿਨ ਵੀਰ ਕਹਿੰਦਾ ਹੋਏ ਸੂਈ।
ਇਹਨੂੰ ਵੀ 20-25 ਦਿਨ ਸੂਈ ਨੂੰ ਹੋ ਗਏ। ਤੇ ਵੱਛੀ ਕਵਾ ਹੈ, ਸਿੰਗ ਸੁੰਗ ਦਾਗਣ ਵਾਲੇ ਜੇ।
ਕੋਈ ਗੱਲ ਨਹੀਂ। ਆਹ ਵੇਖੋ ਵੀਰ ਜੀ, ਆਹ ਵੱਛੀ ਆ। ਆਇਓ ਵੀਰ ਜੀ ਇੱਧਰ ਫਿਰ। ਵੀਰ ਜੀ, ਨਾਂ, ਐਡਰੈਸ ਤੇ ਨੰਬਰ ਦੱਸ ਦਿਓ ਆਪਣਾ।
ਇਹ ਵੀਰ ਜੀ, ਨਾਮ ਮੇਰਾ ਹੈਗਾ ਜੀ ਹਰਦੇਵ ਸਿੰਘ।
ਹਾਂਜੀ।
ਤੇ ਪਿੰਡ ਸੇਖਵਾਂ ਜੀ।
ਹਾਂਜੀ।
ਤੇ ਤੇ ਹੈਗਾ ਜੀ ਜ਼ਿਲ੍ਹਾ ਗੁਰਦਾਸਪੁਰ।
ਜ਼ਿਲ੍ਹਾ ਗੁਰਦਾਸਪੁਰ।
ਤੇ ਤਹਿਸੀਲ ਬਟਾਲਾ।
ਹਾਂਜੀ।
ਡਾਕਖਾਨਾ ਫਤਿਹਗੜ੍ਹ ਚੂੜੀਆਂ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਹੈਗਾ 8427803715। ਤੇ ਬਾਕੀ ਮੇਰੇ ਵੀਰ ਨਾ, ਜੇ ਤੇ ਮੇਰੇ ਵੀਰ ਨੇ ਕੋਈ ਖੜੇ ਤੇ ਮੈਂ ਕਹਿੰਦਾ ਇੱਥੇ ਆਣ ਕੇ ਮੇਰੇ ਘਰ ਪਤਾ ਲੱਗੂ ਵੀ ਹਾਂ ਵੀ ਦੁੱਧ ਥੱਲੇ ਹੈਗਾ ਵਾ।
ਨਹੀਂ, ਨਹੀਂ ਵੀਰ ਜੀ, ਤਸੱਲੀ ਕਰਕੇ। ਚੋ ਚਵਾ ਕੇ ਖੜੋ ਵੀਰ ਜੀ।
ਹਾਂਜੀ, ਹਾਂਜੀ।
ਹਾਂਜੀ।
ਤੇ ਚਵਾ ਦੋਵਾਂ ਦੇ ਮੇਰਾ ਵੀਰ ਬਹੁਤੇ ਵਧੀਆ ਚਵਾ ਆ। ਤੇ ਬਾਕੀ ਤੁਸੀਂ ਸਿਆਣੇ ਜੇ, ਤੁਸੀਂ ਰੋਜ਼ ਵੀਡੀਓ ਪਾਉਂਦੇ ਜੇ।
ਹਾਂਜੀ, ਹਾਂਜੀ।
ਇਹ ਭਾਅ ਜੇ ਨਾ ਇੰਨੇ ਦੁੱਧ ਵਾਲੀ ਗਾਵਾਂ
ਨਹੀਂ ਵੀਰ ਜੀ, ਨਹੀਂ ਮਿਲਦੀ। ਵਧੀਆ ਭਾਅ ਬਹੁਤ ਜਾਇਜ਼ ਵੀਰ ਨੇ ਕੀਤਾ ਵਾ।
ਭਾਅ ਦੇ ਦੇਣੀਆਂ।
ਹਾਂ ਵੀਰ ਜੀ, ਆਓ ਚਵਾਓ, ਪਾਸ ਕਰਕੇ ਤਸੱਲੀ ਕਰਕੇ ਲੈ ਕੇ ਜਾਓ। ਵੀਰ ਕਹਿੰਦਾ ਕੋਈ ਲਾਂਭਾ ਨਹੀਂ ਹੈਗਾ, ਗਰੰਟੀ ਵਾਲੀਆਂ ਆਈਆਂ।
ਆ ਖਾ ਲਓ ਮਾੜੇ ਫੇਸ ਖਾ ਲਓ।
ਫੇਰ ਫੇਸ ਦਿਖਾ ਦਿੰਦੇ, ਵੀਰ ਕਹਿੰਦਾ ਦਿਖਾ ਦਿਓ। ਆਹ ਲਓ ਵੀਰ ਜੀ, ਵੇਖ ਲਓ।
ਦੇਖੋ ਫੇਸ ਕੁਆਲਿਟੀ।
ਇਹਦਾ ਵੀ ਦਿਖਾ ਦਿਓ।
ਆ ਦੇਖੋ।
ਠੀਕ ਆ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।